ਦੋਸਤੋ, ਕੀ ਤੁਸੀਂ ਕਦੇ ਸੋਚਿਆ ਕਿ ਕੁਝ ਰਿਸ਼ਤੇ ਸਾਡੀ ਜ਼ਿੰਦਗੀ ਭਰ ਨਾਲ ਚੱਲਦੇ ਨੇ ਤੇ ਕੁਝ ਰਿਸ਼ਤੇ ਸਾਨੂੰ ਅੰਦਰੋਂ ਹੀ ਅੰਦਰ ਤੋੜ ਦਿੰਦੇ ਨੇ? ਕਿਉਂ ਕੁਝ ਲੋਕ ਬਹੁਤ ਦੂਰ ਦੇ ਹੋ ਕੇ ਵੀ ਸਾਡੀ ਰੂਹ ਦੇ ਬਹੁਤ ਨੇੜੇ ਹੋ ਜਾਂਦੇ ਨੇ ਤੇ ਕਿਉਂ ਸਾਡੇ ਆਪਣੇ ਕੁਝ ਨੇੜੇ ਦੇ ਰਿਸ਼ਤੇਦਾਰ ਵੀ ਬਹੁਤ ਦੂਰ ਦੇ ਲੱਗਣ ਲੱਗ ਜਾਂਦੇ ਨੇ? ਇਹ ਕਿਉਂ ਹੁੰਦਾ ਹੈ? ਰਿਸ਼ਤੇ ਸਿਰਫ ਖੂਨ ਦੇ ਨਹੀਂ ਹੁੰਦੇ। ਰਿਸ਼ਤੇ ਹੁੰਦੀ ਹੈ ਰੱਬ ਦੀ ਉਹ ਲਿਖਤ, ਆਪਣੇ ਕਰਮਾਂ ਦੇ ਫਲ ਤੇ ਰੂਹਾਂ ਦੇ ਉਹ ਵਾਅਦੇ ਜੋ ਅਸੀਂ ਇਸ ਜਨਮ ਵਿੱਚ ਪੂਰੇ ਕਰਨ ਆਏ ਹਾਂ। ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਰਿਸ਼ਤਿਆਂ ਦੇ ਉਹ ਰਾਜ਼ ਜਿਸ ਨੂੰ ਸੁਣ ਕੇ ਰਿਸ਼ਤਿਆਂ ਪ੍ਰਤੀ ਤੁਹਾਡੀ ਵੀ ਸੋਚ ਬਦਲੇਗੀ। ਜੈ ਮਾਤਾ ਦੀ ਦੋਸਤੋ, ਮੈਂ ਹਾਂ ਤੁਹਾਡੀ ਦੋਸਤ ਤੇ ਹੀਲਿੰਗ ਗਾਈਡ Roohee Kaushal ਤੇ ਅੱਜ ਮੈਂ ਖੋਲ੍ਹਣ ਜਾ ਰਹੀ ਹਾਂ ਉਸ ਸੱਚਾਈ ਦਾ ਦਰਵਾਜ਼ਾ ਜਿਸ ਨੂੰ ਸੁਣ ਕੇ ਤੁਸੀਂ ਆਪਣੇ ਹਰ ਰਿਸ਼ਤੇ ਨੂੰ ਇੱਕ ਨਵੀਂ ਨਜ਼ਰ ਨਾਲ ਦੇਖੋਗੇ। ਤੇ ਆਓ ਮਿਲ ਕੇ ਸਮਝੀਏ ਰਿਸ਼ਤਿਆਂ ਦਾ ਰਾਜ਼, ਰਿਸ਼ਤਿਆਂ ਦਾ ਇਨਵਿਜ਼ੀਬਲ ਜਾਲ। ਰਿਸ਼ਤੇ ਸਿਰਫ ਖੂਨ ਦੇ ਨਹੀਂ ਬਲਕਿ ਰੂਹਾਂ ਨਾਲ ਜੁੜੇ ਹੁੰਦੇ ਨੇ। ਇਹ ਰੱਬ ਦਾ ਇੱਕ ਇਨਵਿਜ਼ੀਬਲ ਨੈਟਵਰਕ ਹੁੰਦਾ ਹੈ। ਕੁਝ ਰਿਸ਼ਤੇ ਸਾਨੂੰ ਜਨਮ ਤੋਂ ਹੀ ਮਿਲਦੇ ਨੇ ਤੇ ਕੁਝ ਰਿਸ਼ਤੇ ਅਸੀਂ ਆਪ ਚੂਜ਼ ਕਰਦੇ ਹਾਂ, ਜਿਵੇਂ ਕਿ ਮਾਂ ਪਿਓ, ਭੈਣ ਭਰਾ। ਇਹ ਰਿਸ਼ਤੇ ਸਾਡੇ ਕਰਮਾਂ ਦੇ ਰਿਣ ਨਾਲ ਜੁੜੇ ਹੁੰਦੇ ਨੇ। ਪਿਆਰ, ਦੋਸਤੀ ਤੇ ਵਿਆਹ, ਇਹ ਸਾਡੇ ਪੁਰਾਣੇ ਸੋਲ ਕੰਟਰੈਕਟ ਹੁੰਦੇ ਨੇ ਜੋ ਅਸੀਂ ਇਸ ਜਨਮ ਵਿੱਚ ਪੂਰਾ ਕਰਨ ਆਏ ਹਾਂ। ਕਈ ਵਾਰ ਸਾਡੇ ਬਹੁਤ ਕਲੋਜ਼ ਰਿਸ਼ਤੇਦਾਰ ਵੀ ਸਾਨੂੰ ਡੂੰਘੀ ਸੱਟ ਮਾਰ ਜਾਂਦੇ ਨੇ ਤੇ ਇਹ ਸੱਟ ਵੀ ਰੱਬ ਦੀ ਇੱਕ ਯੋਜਨਾ ਹੁੰਦੀ ਹੈ, ਕਿਉਂਕਿ ਸਾਡੀ ਜ਼ਿੰਦਗੀ ਵਿੱਚ ਹਰ ਉਹ ਰਿਸ਼ਤਾ ਰੱਬ ਦੀ ਹੀ ਪਲੈਨਿੰਗ ਨਾਲ ਜੁੜਿਆ ਹੁੰਦਾ ਹੈ। ਤੇ ਕੁਝ ਰਿਸ਼ਤੇ ਸਾਨੂੰ ਜੀਵਨ ਵਿੱਚ ਉੱਚਾ ਚੱਕਣ ਲਈ ਤੇ ਕੁਝ ਰਿਸ਼ਤੇ ਸਾਨੂੰ ਅੰਦਰ ਤੱਕ ਤੋੜ ਕੇ ਹੋਰ ਮਜ਼ਬੂਤ ਬਣਾਉਣ ਲਈ ਆਉਂਦੇ ਨੇ। ਧਾਰਮਿਕ ਤੇ ਅਧਿਆਤਮਿਕ ਰਾਜ਼। ਧਾਰਮਿਕ ਗ੍ਰੰਥਾਂ ਦੇ ਅਨੁਸਾਰ ਰਿਸ਼ਤੇ ਤਿੰਨ ਕਾਰਨਾਂ ਕਰਕੇ ਜੁੜੇ ਹੋਏ ਹੁੰਦੇ ਨੇ: ਕਰਮਾਂ ਦੇ ਰਿਸ਼ਤੇ, ਪਿਆਰ ਦੇ ਰਿਸ਼ਤੇ ਤੇ ਇਮਤਿਹਾਨੀ ਰਿਸ਼ਤੇ। ਕਰਮਾਂ ਦੇ ਰਿਸ਼ਤੇ, ਇਹ ਪਿਛਲੇ ਜਨਮਾਂ ਦੇ ਕਰਮਾਂ ਨੂੰ ਪੂਰਾ ਕਰਨ ਲਈ ਆਏ ਹੁੰਦੇ ਨੇ, ਜਿਵੇਂ ਕਿ ਮਾਂ ਪਿਓ, ਭੈਣ ਭਾਈ, ਕਿਉਂਕਿ ਇਹ ਸਾਡੇ ਜਨਮ ਜਨਮਾਂਤਰਾਂ ਤੋਂ ਰਿਸ਼ਤੇ ਚੱਲਦੇ ਆ ਰਹੇ ਨੇ। ਪਿਆਰ ਦੇ ਰਿਸ਼ਤੇ, ਇੱਥੇ ਰੱਬ ਰੂਹਾਂ ਨੂੰ ਜੋੜਦਾ ਹੈ ਤਾਂ ਕਿ ਆਪਾਂ ਇੱਕ ਦੂਜੇ ਨੂੰ ਹੀਲ ਕਰ ਸਕੀਏ। ਕਈ ਵਾਰ ਕੋਈ ਅਜਨਬੀ ਆਪਣਾ ਸਭ ਤੋਂ ਵੱਡਾ ਸਹਾਰਾ ਬਣ ਜਾਂਦਾ। ਇਹ ਹੁੰਦੇ ਨੇ ਪਿਆਰ ਦੇ ਰਿਸ਼ਤੇ। ਇਮਤਿਹਾਨੀ ਰਿਸ਼ਤੇ, ਇਹ ਸਾਨੂੰ ਸਬਰ, ਪਰਖ ਤੇ ਵਿਸ਼ਵਾਸ ਕਰਨਾ ਸਿਖਾਉਂਦੇ ਨੇ। ਅਸਲ ਵਿੱਚ ਇਹ ਰਿਸ਼ਤੇ ਸਾਨੂੰ ਅੰਦਰੋਂ ਵਿਕਾਸ ਕਰਦੇ ਨੇ ਤੇ ਸਾਨੂੰ ਅੰਦਰੋਂ ਹੋਰ ਮਜ਼ਬੂਤ ਬਣਾਉਣ ਆਏ ਹੁੰਦੇ। ਇਸੇ ਕਰਕੇ ਸਾਨੂੰ ਕਈ ਵਾਰ ਇਹ ਵੀ ਫੀਲ ਹੁੰਦਾ ਹੁੰਦਾ ਹੈ ਕਿ ਸਾਡੇ ਖੂਨ ਦੇ ਰਿਸ਼ਤੇ ਤਾਂ ਦੂਰ ਹੋ ਗਏ ਤੇ ਦਿਲ ਦੇ ਰਿਸ਼ਤੇ ਸਾਡੇ ਬਹੁਤ ਕਰੀਬ ਆ ਗਏ। ਜੋਤਿਸ਼ ਵਿੱਦਿਆ ਰਿਸ਼ਤਿਆਂ ਬਾਰੇ ਕੀ ਦੱਸਦੀ ਹੈ? ਚੰਦਰਮਾ, ਸ਼ੁੱਕਰ ਤੇ ਸ਼ਨੀ, ਇਹ ਤਿੰਨੋਂ ਗ੍ਰਹਿ ਰਿਸ਼ਤਿਆਂ ਨੂੰ ਦਿਖਾਉਂਦੇ ਨੇ। ਚੰਦਰਮਾ ਭਾਵਨਾਵਾਂ ਤੇ ਪਿਆਰ ਦਾ ਮਾਲਕ ਹੁੰਦਾ ਹੈ। ਸ਼ੁੱਕਰ ਗ੍ਰਹਿ ਇਹ ਪਿਆਰ, ਵਿਆਹ ਤੇ ਪਾਰਟਨਰਸ਼ਿਪ ਦਾ ਮਾਲਕ ਹੈ ਤੇ ਸ਼ਨੀ ਗ੍ਰਹਿ ਇਹ ਇਮਤਿਹਾਨੀ ਰਿਸ਼ਤਿਆਂ ਦਾ ਮਾਲਕ ਹੈ। ਜੇ ਕੁੰਡਲੀ ਅਨੁਸਾਰ ਚੰਦਰ ਗ੍ਰਹਿ ਕਮਜ਼ੋਰ ਹੋ ਜਾਵੇ ਤਾਂ ਇਮੋਸ਼ਨਲ ਤਕਲੀਫ ਜ਼ਿਆਦਾ ਮਿਲਦੀ ਹੈ। ਜੇ ਸ਼ੁੱਕਰ ਗ੍ਰਹਿ ਕਮਜ਼ੋਰ ਹੋਵੇ ਤਾਂ ਪਿਆਰ ਤੇ ਵਿਆਹ ਵਿੱਚ ਟਕਰਾਵ ਹੋ ਜਾਂਦੇ ਆ, ਮਤਲਬ ਕਿ ਤਲਾਕ ਦੇ ਚਾਂਸਸ ਜ਼ਿਆਦਾ ਵੱਧਦੇ ਨੇ। ਤੇ ਸ਼ਨੀ ਗ੍ਰਹਿ ਸਭ ਤੋਂ ਮੇਨ ਗ੍ਰਹਿ, ਜਦੋਂ ਇਹ ਪਰਖ ਕਰਦਾ ਹੈ ਤਾਂ ਆਪਣੇ ਖੂਨ ਦੇ ਰਿਸ਼ਤੇ ਵੀ ਇਮਤਿਹਾਨੀ ਰਿਸ਼ਤੇ ਬਣ ਕੇ ਸਾਹਮਣੇ ਆਉਂਦੇ ਨੇ। ਸ਼ਨੀ ਗ੍ਰਹਿ ਸ਼ਨੀ ਗ੍ਰਹਿ ਨੂੰ ਕੋਈ ਸ਼ਰਾਪਿਤ ਗ੍ਰਹਿ ਨਾ ਲੈ ਕੇ ਚੱਲੋ, ਬਲਕਿ ਇਹ ਵੀ ਸਾਨੂੰ ਰੱਬ ਦੀ ਇੱਕ ਪਲੈਨਿੰਗ ਨਾਲ ਹੀ ਮਿਲਿਆ ਹੁੰਦਾ ਹੈ ਤਾਂ ਕਿ ਸਾਨੂੰ ਅੰਦਰ ਤੱਕ ਹੀਲ ਕਰ ਸਕੇ।
ਤੇ ਸਾਨੂੰ ਰਿਸ਼ਤਿਆਂ ਦੀ ਪਰਖ ਦਿਖਾ ਸਕੇ। ਰਿਸ਼ਤਿਆਂ ਤੋਂ ਸਿੱਖਣ ਵਾਲੇ ਰਾਜ਼। ਰਿਸ਼ਤੇ ਸਾਡੇ ਸਭ ਤੋਂ ਵੱਡੇ ਗੁਰੂ ਹੁੰਦੇ ਨੇ। ਇਹ ਸਾਨੂੰ ਸਬਰ, ਪਰਖ ਤੇ ਵਿਸ਼ਵਾਸ ਸਿਖਾਉਂਦੇ ਨੇ। ਦੋਸਤੋ, ਰਿਸ਼ਤੇ ਰੱਬ ਦੀ ਨਿਆਮਤ ਵੀ ਹੁੰਦੇ ਨੇ ਤੇ ਇਹ ਇਮਤਿਹਾਨ ਵੀ ਹੁੰਦੇ ਨੇ। ਰਿਸ਼ਤੇ ਸਿਰਫ ਖੂਨ ਦੇ ਨਹੀਂ, ਕਿਸਮਤ ਦੇ ਨਹੀਂ, ਬਲਕਿ ਰੱਬ ਦੀ ਇੱਕ ਲਿਖਤ ਹੁੰਦੀ ਹੈ। ਤੇ ਇਸੇ ਲਈ ਜਦੋਂ ਕੋਈ ਰਿਸ਼ਤਾ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਦੇਵੇ ਤੇ ਤੁਹਾਨੂੰ ਆਪਣਾ ਲੱਗੇ, ਤਾਂ ਉਸ ਨੂੰ ਰੱਬ ਦੀ ਨਿਆਮਤ ਸਮਝੋ। ਤੇ ਜੇ ਕੋਈ ਰਿਸ਼ਤਾ ਤੁਹਾਨੂੰ ਖਟਾਸ ਪੈਦਾ ਕਰੇ ਜਾਂ ਤੁਹਾਨੂੰ ਛੱਡ ਕੇ ਚਲਾ ਜਾਵੇ, ਤਾਂ ਉਸ ਨੂੰ ਵੀ ਰੱਬ ਵੱਲੋਂ ਮੰਨਿਆ ਇੱਕ ਸਬਕ ਸਮਝੋ ਤੇ ਦੋਨੋਂ ਉਹਦੇ ਵਿੱਚ ਤੁਸੀਂ ਰੱਬ ਦਾ ਸ਼ੁਕਰਾਨਾ ਕਰੋ। ਜੇ ਰਿਸ਼ਤਿਆਂ ਦਾ ਤੁਸੀਂ ਇਹ ਰਾਜ਼ ਸਮਝ ਲਵੋ, ਤਾਂ ਰਿਸ਼ਤਿਆਂ ਵਿੱਚ ਦੁੱਖ ਤੇ ਸੁੱਖ ਦੋਨਾਂ ਵਿੱਚ ਤੁਹਾਨੂੰ ਰੱਬ ਦੀ ਨਿਆਮਤ ਤੇ ਉਹਨਾਂ ਦੇ ਇਮਤਿਹਾਨੀ ਰਿਸ਼ਤਿਆਂ ਦੀ ਪਰਖ ਹੋ ਜਾਵੇ। ਤੇ ਮੈਂ ਸੀ ਤੁਹਾਡੀ ਹੀਲਿੰਗ ਗਾਈਡ Roohee Kaushal। ਜੇ ਤੁਸੀਂ ਵੀ ਕੁੰਡਲੀ ਅਨੁਸਾਰ ਆਪਣੇ ਰਿਸ਼ਤਿਆਂ ਦੀ ਪਰਖ ਜਾਂ ਸੱਚਾਈ ਜਾਣਨਾ ਚਾਹੁੰਦੇ ਹੋ, ਤਾਂ ਕਮੈਂਟ ਬਾਕਸ ਵਿੱਚ ਲਿਖੋ ਰਿਸ਼ਤੇ ਜਾਂ ਮੇਰੀ ਟੀਮ ਨਾਲ ਸੰਪਰਕ ਕਰੋ। ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਵੇ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਮੈਂ ਅਗਲੇ ਹਫਤੇ ਲੈ ਕੇ ਆਉਂਗੀ ਹੋਰ ਰੱਬ ਦੀਆਂ ਗੱਲਾਂ ਤੇ ਹੋਰ ਰੱਬ ਦੇ ਰਾਜ਼। ਉਦੋਂ ਤੱਕ ਲਈ ਜੈ ਮਾਤਾ ਦੀ।